ਚਾਚਾ ਕਿਵੇਂ ਆ?
ਠੀਕ ਆ ਸ਼ੇਰਾ, ਵਧੀਆ ਹੈ।
ਕੀ ਬਣਦਾ ਵਾ?
ਬਣਦਾ ਤਾਂ ਕੀ ਆ, ਅੱਜ ਗਏ ਤੇਗੇ ਅਸੀਂ।
ਕਿੱਥੇ?
ਉਹ ਤੇਰਾ ਰਿਸ਼ਤੇ ਬਾਰੇ ਤੇਰੇ ਸੰਜੋਗ ਬੰਨੇ ਪਏ ਨੇ। ਉਹ ਜਿਹੜਾ ਤੇਰਾ ਮੂਹਰਲਾ ਵਿਚੋਲਾ ਸੀ, ਉਹਦੇ ਸੱਟ ਵੱਜੀ, ਉਹਦਾ ਪਤਾ ਲੈ ਕੇ ਆਏ ਅੱਜ ਤਾਂ ਅਸੀਂ।
ਐ ਕਿਉਂ ਸੱਟ ਵੱਜੀ ਉਹਦੇ?
ਵੱਜ ਗਈ ਬਸ ਕਿਤੇ ਕੋਈ ਕੁਦਰਤ ਮਹਾਰਾਜ ਦੀ।
ਅੱਛਾ ਜੀ।
ਹਾਂ।
ਨਹੀਂ ਪਤਾ ਲੱਗੇ ਕਿਵੇਂ ਸੱਟ ਵੱਜੀ ਉਹਦੇ?
ਸੱਟ ਤਾਂ ਪਤਾ ਹੀ ਨਹੀਂ ਹੈਗਾ, ਇਹ ਤਾਂ ਪਤਾ ਲੈ ਕੇ ਮੁੜੇ। ਮੈਂ ਵੀ ਕੋਈ ਇੰਨੀ ਗੌਰ ਨਹੀਂ ਕਰੀ, ਮੈਂ ਤਾਂ ਤੇਰੇ ਸੰਜੋਗਾਂ 'ਚ ਹੀ ਫਿਰਦਾ, ਤੇਰੇ ਸੰਜੋਗ ਬੰਨੇ ਪਏ ਨੇ।
ਅੱਛਾ, ਸਹੀ ਸੰਜੋਗ ਬੰਨੇ ਪਏ ਨੇ।
ਹਾਂ।
ਕੋਈ ਹੱਲ ਫਿਰ ਇਹਦਾ?
ਹੱਲ ਵੀ ਤੈਨੂੰ ਦੱਸ ਦਿੰਦੇ ਆ, ਪੁਰਾਣੇ ਬੰਦੇ ਆ ਪਰ ਇਹੋ ਜਿਹਾ ਕੰਮ ਕਰਦੇ ਰਹਿੰਦੇ ਆ।
ਹੂੰ, ਅੱਛਾ।
ਜਿੰਦਾ ਲੈ ਕੇ ਚਰਾਸਤੇ 'ਚ ਰੱਖੀ।
ਹਾਂ, ਰਸਤਾ ਕੀ ਹੁੰਦਾ ਚਾ?
ਚਰਾਸਤੇ 'ਚ ਚਾਰ ਰਾਹ ਪੈਂਦੇ ਹੁੰਦੇ ਨੇ।
ਅੱਛਾ, ਚਾਰ ਰਾਹ ਪੈਂਦੇ ਨੇ।
ਹਾਂ, ਇਹ ਰਾਹ ਆਪਣੇ ਬੱਗੇ ਕੇ ਬਾਹਰ ਕੇ ਪੈਂਦਾ, ਦੁਕਾਨ ਵਾਲੇ ਦੇ।
ਇਹ ਕਿੱਥੇ ਪੈਂਦਾ ਰਾਹ? ਅੱਛਾ, ਬੱਗੇ ਦੇ ਕੀ ਮੋਬਾਈਲਾਂ ਦੀ ਦੁਕਾਨ ਆ ਉੱਥੇ?
ਹਾਂ ਹਾਂ ਹਾਂ, ਉਹਦੇ ਵਿੱਚ ਜਿੰਦਾ ਡਾ ਕੇ ਚਾਬੀ ਉਹਦੇ ਵਿੱਚ ਛੱਡੀ।
ਅੱਛਾ, ਹਾਂ ਹੂੰ, ਅੱਛਾ
ਜੇ ਤਾਂ ਕੋਈ ਜਿੰਦਾ ਉਹ ਖੋਲ ਗਿਆ, ਫਿਰ ਤਾਂ ਸੰਜੋਗ ਤੇਰੇ ਗਏ ਖੁੱਲ।
ਹੂੰ, ਅੱਛਾ, ਹਾਂ।
ਜੇ ਨਾ ਖੁੱਲਿਆ ਜਿੰਦਾ, ਫਿਰ ਉਹ ਹੋ ਜੂ, ਫਿਰ ਇਹ ਵੀ ਗਾਹਾਂ ਕੋਈ ਹੱਲ ਲੱਭਾਂਗੇ ਆਪਾਂ।
ਅੱਛਾ, ਮੈਂ ਤਾਂ ਰੱਖਦਾ ਹੋਊਗਾ, ਪਰ ਜੇ ਬੱਗੇ ਨੂੰ ਪਤਾ ਲੱਗ ਗਿਆ ਫੇਰ ਉਹ ਮੈਨੂੰ ਗਾਲਾਂ ਦੇਊਗਾ ਜੇ ਕੁੱਟੂਗਾ ਉਹ।
ਹਾਂ, ਉਹ ਬੇਲਾ ਬੂਲਾ ਬਚਾ ਕੇ ਦੁਪਹਿਰੇ ਦਪੂਰੇ ਰੱਖੇ, ਕੋਈ ਨਹੀਂ ਪਤਾ ਲਾ।
ਤੇ ਬਾਹਰ ਤਾਂ ਬੰਦੇ ਸੂਹ ਦੇ ਵਾਲੇ ਬੈਠੇ ਹੁੰਦੇ ਨੇ।
ਨਾ ਨਾ ਬੋਚ ਕੇ ਲੈ ਜੀ, ਇਹ ਕਿਹੜਾ ਕੋਈ ਹੋਊਗਾ, ਗੀਜੇ ਚ ਪਾ ਕੇ ਬੋਚ ਕੇ ਧਰ ਕੇ ਲ- ਜਿੰਦਾ ਲਾ ਕੇ ਕੁੰਜੀ ਵਿੱਚ ਛੱਡੇ, ਵਿੱਚ ਹੀ ਕੁੰਜੀ ਛੱਡ ਗਿਆ ਧਰਿਆ।
ਅੱਛਾ, ਬੱਜੀ ਕੁਝ ਛੱਡ ਕੇ ਚੱਲ ਫਿਰ ਮੈਂ ਅੱਜ ਹੀ ਜਾਣਾ ਹੈਗਾ। ਚੱਲ ਠੀਕ ਆ ਚਾਚਾ ਫਿਰ।
ਠੀਕ ਆ।
ਜਿੰਦਾ ਹੁਣ ਯਾਰ ਨਵਾਂ ਲੈ ਕੇ ਆਈਏ, ਚਾਚੇ ਦਾ ਪੁੱਠਾ ਤੇ ਫੇਰਤਾ। ਜਿੰਦਾ ਹੁਣ ਨਵਾਂ ਲੈ ਕੇ ਆਈਏ। ਜੇ ਤੇਲੂ ਰਾਮ ਕੋਲੇ ਵਗ ਗਏ, ਤੇਲੂ ਰਾਮ ਕਹੂਗਾ ਵੀ ਜਿੰਦਾ ਤੂੰ ਕੀ ਕਰਨਾਗਾ, ਹੁਣ ਸਾਰੀ ਕਹਾਣੀ ਦੱਸਣੀ ਪਊਗੀ। ਹੂੰ, ਤੇ ਹੁਣ ਸੋਚ ਮਨਾ ਕੀ ਕਰੀਏ। ਚੱਲ ਆਪਾਂ ਹੁਣ ਐ ਕਰਦੇ, ਤੇਲੂ ਰਾਮ ਕੋਲ ਵਗ ਗਏ, ਜੇ ਤੇਲੂ ਰਾਮ ਕੱਲ ਉਹਨੇ ਕੋਕ ਦੀ ਬੋਤਲ ਮੰਗੀ ਸੀ, ਮੈਂ ਜਿਹੜਾ ਗ- ਗੱਟੂ ਜਿਹਾ ਫੜਾਤਾ ਉਹਨੇ। ਹੁਣ ਦੇਖਦੇ ਹੈਗੇ ਪੁਰਾਣਾ ਲੈਂਦਾ ਭਾਲਾ, ਤੇਲੂ ਰਾਮ ਹੋਏ ਫੇਰ ਟੰਗ ਜਾਊਗਾ, ਫਿਰ ਪਾਣੀ ਦਵਾ ਦੇਣਾ ਮਾਰ ਚਾਚੇ ਨੂੰ ਮਸਾਂ ਬਣਾਇਆਗਾ। ਹੂੰ, ਚੱਲ ਆਪਾਂ ਭਾਲ ਪੁਰਾਣਾ ਜਿੰਦਾ ਕੀ ਪਿਆ ਹੋਵੇ ਇੱਥੇ। ਜਿੰਦਾ ਆਹ ਤੇ ਹੈਗਾ ਜਿੰਦਾ। ਹੂੰ, ਚੱਲ ਪੁਰਾਣਾ ਜਿੰਦਾ ਇੱਥੇ ਹੈਗਾ, ਸੰਜੋਗ ਹੀ ਖੁੱਲਣੇ, ਇਹਨੂੰ ਲਾ ਕੇ ਜਿੱਦਾਂ ਧਰ ਦਾਂਗੇ ਵਿੱਚ ਰਸਤੇ 'ਚ। ਚਾਚੇ ਨੇ ਪੁੱਠੇ ਕੰਮ ਕਰਦਾ ਹੈਗਾ ਵੀ ਦੱਸਤਾ ਸਕੀਮ ਇਹਨੇ ਕਹਿੰਦਾ ਜਿੰਦਾ ਧਰ ਦੇ ਰਾਹ 'ਚ। ਹੁਣ ਰਾਹ 'ਚ ਪਾੜ ਦੇ ਨੇ ਬੱਗੇ ਦੇ ਘਰ ਕੋਲੇ ਚਾਰ। ਉਹ ਤਾਂ ਕਿਹੜਾ ਬੱਗਾ ਦੇਖੇਗੇ ਵੀ ਦੁਕਾਨ ਤੇ ਆ ਗਿਆ ਕਿ ਘਰੇ ਆ। ਹੂੰ, ਜੇ ਦੁਕਾਨ ਤੇ ਹੋਇਆ ਬੱਗਾ ਫੇਰਾ ਬੋਲ ਜਾ ਕੇ ਆਪਾਂ ਘਰੇ ਆਵਾਂਗੇ ਉੱਥੇ। ਹੂੰ, ਚੱਲ ਦੇਖ ਲਾਂਗੇ ਬੱਗਾ ਕਿੱਥੇ ਹੈਗਾ, ਦੁਕਾਨ ਤੇ ਕਿ ਘਰੇ ਹੈਗਾ। ਚੱਲ ਵੀ ਮਣਾ ਤੇ ਜਿੰਦਾ ਹੁਣ ਧਰੀ ਜਾਈਏ ਫਿਰ, ਬੱਗਾ ਦੁਕਾਨ ਤੇ ਹੈਗਾ। ਹਾਂ, ਆਪਾਂ ਜਿੰਦਾ ਤਾਂ ਲਿਆ ਆਪਾਂ ਹੁਣ ਧਰਨਾ ਹੈਗਾ। ਇੱਧਰ ਦੇਖ ਲਓ ਕਿ ਇੱਧਰ ਤਾਂ ਨਹੀਂ ਆਉਂਦਾ ਹੈਗਾ ਕੋਈ, ਇੱਧਰ ਨਹੀਂ ਆਉਂਦਾ ਹੈਗਾ। ਇਹ ਕੰਧ ਕੋਲ ਵਿੱਚ ਰਸਤਾ ਹੀ ਹੈਗਾ, ਧਰਦੀ ਹੈ ਬੋਚ ਬਚਾ ਕੇ ਦੇਖ ਕੇ ਕਿਉਂ ਨਹੀਂਗਾ ਕਿ ਬੱਗਾ ਨਾ ਕਰੇ ਆ ਜੀ। ਹੂੰ, ਹੇ ਬਾਬਾ, ਮੈਂ ਜਿੰਦਾ ਧਰਤਾ, ਮੇਰੇ ਸੰਜੋਗ ਖੁੱਲ ਜਾਣ ਕਿ ਬੰਦਾ ਭੇਜਿਆ ਹੈ, ਜਿੰਦਾ ਖੋਲ ਦੇ। ਲੱਡੂਆਂ ਡੱਬਾ ਸਿੱਖਿਆ ਹੋਇਆ ਹੈਗਾ, ਕਰੀ ਕਿਰਪਾ ਬਾਬਾ ਮੇਰੀ, ਚੰਗਾ ਕਿਰਪਾ ਕਰਦੀ। ਜੈ ਬਾਬੇ ਦੀ।
ਆਪਾਂ ਇਹਦਾ ਸਾਡੇ ਬਾਰ ਚ ਅੱਜ ਫਿਰ ਜਿੰਦਾ ਧਰਿਆ ਪਿਆ ਯਾਰ, ਇਹ ਤੀਏ ਦਿਨ ਹੀ ਕੋਈ ਨਾ ਕੋਈ ਧਰ ਜਾਂਦਾ ਹੈਗਾ। ਆਪਾਂ ਇਹਦਾ ਵਿਆਹ ਲੋਕਾਂ ਦੇ ਨਹੀਂ ਹੁੰਦੇ, ਜਿੰਦੇ ਸਾਡੇ ਬਾਰ ਚ ਧਰ ਜਾਂਦੇ ਨੇਗੇ। ਇਹੋ ਜਿਹਾ ਕਿਹੜਾ ਗ੍ਰਹਿ ਚੱਕਰ ਚੜਿਆ ਇਹਨਾਂ ਦੇ? ਇਹੋ ਜਿਹਾ ਇਹੋ ਜਿਹੇ ਲੋਕ ਨੇ ਜਿਹੜੇ ਇਹਨਾਂ ਨੂੰ ਰਿਆਂ ਦੇ ਦਿੰਦੇ ਨੇ ਵੀ ਜਿੰਦਾ ਧਰਿਆ ਉਹ ਤੁਹਾਡਾ ਗ੍ਰਹਿ ਖੁੱਲ ਰਹਿ ਜੂ। ਕੋਈ ਗੱਲ ਨਹੀਂ, ਅੱਜ ਇਹਨਾਂ ਦਾ ਗ੍ਰਹਿ ਚੰਗੀ ਤਰ੍ਹਾਂ ਹੀ ਲਾਹੂੰ ਮੈਂ, ਚੰਗੀ ਤਰ੍ਹਾਂ ਹੀ ਸੰਜੋਗ ਖੋਲੂੰ ਇਹਨਾਂ ਦੇ ਮੈਂ। ਸਕੀਮ ਮੇਰੇ ਕੋਲ ਵੀ ਹੈਗੀ ਹੈ, ਅੱਜ ਲਾਉਣੇ ਆ ਸਕੀਮ। ਮੈਨੂੰ ਚਾਚੇ ਨੇ ਦੱਸੀ ਤੀ ਸਕੀਮ ਤਾਂ, ਕਿਤੇ ਚਾਚੇ ਨੇ ਨਾ ਕੈਲੇ ਨੂੰ ਰਾਇ ਦੇਤੀ ਹੋਵੇ ਕਿਤੇ ਇਹ ਜਿੰਦਾ ਧਰਿਆ। ਸੰਜੋਗ ਉਹੀ ਪੁੱਠੀਆਂ ਰਿਆਂ ਦਿੰਦਾ ਇਹ ਜੀਆਂ। ਚੱਲ ਕੋਈ ਗੱਲ ਨਹੀਂ, ਜਿਹਨੇ ਮਰਜ਼ੀ ਰਾਇ ਦਿੱਤੀ ਹੋਵੇ, ਸਾਡੇ ਬਾਹਰ ਚ ਨਹੀਂ ਮੁੜ ਕੇ ਜਿੰਦਾ ਧਰੂ ਕੋਈ। ਅੱਜ ਇਹੀ ਜੀ ਸਕੀਮ ਲਾਉਣਾ, ਸਾਡੇ ਬਾਹਰ ਕਣੀ ਝਾਕੂ ਨਹੀਂ ਕੋਈ ਸੰਜੋਗਾਂ ਵਾਲਾ। ਇਹਦਾ ਤੀਏ ਦਿਨ ਧਰ ਜਾਂਦਾ ਵਿਆਹ, ਸੰਜੋਗ ਇਹਨਾਂ ਦੇ ਬੰਨੇ ਨੇ, ਜਿੰਦੇ ਸਾਡੇ ਬਾਹਰ ਚ ਵੀ ਇੱਥੇ ਹੀ ਕੱਲਾ ਪੈਂਦਾ ਤੇ ਰਸਤਾ ਪੈਂਦਾ। ਕੋਈ ਨਾ, ਅੱਜ ਜਾਨਾ ਮੈਂ ਲਿਆਉਂ, ਅੱਜ ਕਰਦੇ ਆ ਕੰਮ ਇਹਦਾ ਜਿੰਦਿਆਂ ਵਾਲੇ ਦਾ। ਤਾਂ ਮੈਂ ਵੀ ਲੈ ਚਾਰ ਪੰਜ ਜਿੰਦੇ, ਅੱਜ ਸਾਰਿਆਂ ਦੇ ਜਿੰਦਿਆਂ ਦੇ ਲੋਕ ਲਾ ਕੇ ਧਰ ਕੇ ਜਾਊਂ। ਇਹਦੇ ਵਾਲੇ ਦੀ ਚਾਬੀ ਲੈ ਜਾਂਗੇ ਕੱਢ ਕੇ, ਮੁੜ ਕੇ ਨਹੀਂ ਧਰੂਗਾ ਇਹਦਾ, ਚੱਜ ਨਾਲ ਹੀ ਬੰਨਾਂਗੇ ਸੰਜੋਗ, ਮੁੜ ਕੇ ਤਾਂ ਨਹੀਂ ਆਉਂਦਾ ਇਹ। ਚੱਕ ਲੋਕ ਲੱਗੇ ਜਿੰਦੇ, ਇਹ ਇਹਦੀ ਕੱਢ ਲੈ ਚਾਬੀ, ਚੱਕ ਇਹਦਾ ਸੰਜੋਗ ਬੰਨੀ ਰਹਿਣਗੇ, ਮੁੜ ਕੇ ਨਹੀਂ ਆਉਂਦਾ ਇਹ। ਜਿਹੜਾ ਜਿੱਦਾਂ ਧਰ ਕੇ ਗਿਆ ਹੋਇਆ ਨਾ ਦੇਖਣ ਆਇਆ, ਇਹ ਮੁੜ ਕੇ ਨਹੀਂ ਧਰਦਾ ਇੱਥੇ, ਨਾ ਕਿਸੇ ਦੀ ਰਾਏ ਮੰਨਿਆ। ਚੱਕ ਬੰਨੇ, ਹੁਣ ਭਾਲ ਨਹੀਂ ਇਹਨਾਂ ਚੋਂ ਕਿਹੜਾ ਜਿੰਦਾ ਤੇਰਾ। ਆਹ ਚੱਕ ਸਿੱਟ ਤੇ। ਹੁਣ ਨਾ ਇਹ ਜਿਹੀਆਂ ਸਕੀਮਾਂ ਸਾਡੇ ਲਈ ਵੀ ਬਥੇਰੀਆਂ ਨੇ, ਹੋਰ ਖਲਾ ਲਓ ਸੰਯੋਗ। ਚੱਲ ਫਿਰ ਆ ਜਾਣ ਦੇ, ਚੰਗਾ ਫਿਰ।
ਚੱਲ ਦੇਖ, ਦੋ ਤਿੰਨ ਘੰਟੇ ਹੋ ਗਏ, ਦੇਖ ਵੀ ਕੋਈ ਜਿੰਦਾ ਖੋਲ ਕੇ ਗਿਆ ਕਿ ਨਾ। ਆਹ ਕੀ ਹੋਏ? ਆ ਜਿੰਦਾ ਧਰ ਕੇ ਹੀ ਇੱਕ ਮੈਂ ਕਿਹਾ ਪੰਜ ਛੇ ਜਿੰਦੇ ਪਏ ਨੇ, ਉਹਦਾ ਕੀ ਕਾਰਨਾਮਾ ਕਰਕੇ ਗਿਆ ਗਾ ਕੋਈ। ਦੇਖਦੇ ਆ। ਚੱਲ ਹੁਣ ਸੰਜੋਗ ਦਾ ਹੁਣ ਖੋਲਦੇ ਨਹੀਂ ਹੈਗੇ। ਇਹ ਜਾਰ ਦਾ ਕੀ ਹੋ, ਚਾਬੀ ਵੀ ਹਾਈ ਨੇ ਛੱਡੀ ਹੈ ਕੋਈ, ਚਾਬੀ ਵੀ ਲੈ ਗਿਆ ਕੋਈ ਚੱਕ ਕੇ। ਇਹਦਾ ਮਾੜੀ ਕਰ ਗਿਆ ਕੋਈ ਮੇਰੇ ਨਾਲ। ਸੰਜੋਗ ਦਾ ਹੁਣ ਮੁਸ਼ਕਲ ਆ। ਚਾਚੇ ਨੇ ਪੁੱਠੀ ਸਕੀਮ ਲਾਈ ਸੀਗੀ, ਚਾਚੀ ਸਕੀਮ ਹੀ ਫੇਲ ਗਈ। ਦੇਖਦੇ ਹਾਂ ਹੁਣ। ਹਾਏ ਰੱਬਾ, ਕੀ ਕੀਤਾ ਤੂੰ ਮੇਰੇ ਨਾਲ? ਸੰਜੋਗ ਦਾ ਨਹੀਂ ਖੋਲਣੀ, ਚਾਬੀ ਵੀ ਕੱਢ ਕੇ ਲੈ ਗਿਆ ਕੋਈ। ਕਿਰਪਾ ਕਰ ਸੰਜੋਗ ਕੋਈ ਖੋਲ, ਚਾਚੇ ਨੂੰ ਪਤਾ ਕਿ ਰਾਏ ਹੋਰ ਲੈ ਲਿਆ। ਚੱਲ ਮਣਾ ਚਾਚੇ ਕੋਲ ਚੱਲਦੇ ਆ ਹੁਣ। ਚਾਚੇ ਦੀ ਸਕੀਮ ਤਾਂ ਫੇਲ ਗਈ, ਕਿ ਹੋਰ ਸਕੀਮ ਦੱਸ ਕੋਈ। ਚੱਲ ਚਾਚੇ ਕੋਲੇ ਤੂੰ ਦੇਖ ਰਿਹਾ ਇੱਥੇ ਕਿੱਥੇ ਬੈਠਾ ਹੈਗਾ। ਚੱਲ ਉਹ ਇੱਥੇ ਹੋ ਰਹਿੰਦੇ ਸਮਾਨ ਕਹਿੰਦੇ ਤਾਂ ਚਾਚੇ ਕੋਲ ਚੱਲਦੇ ਆਂਗੇ। ਦੇਖਦੇ ਆ ਚਾਚਾ ਕਿੱਥੇ ਆ ਬੜਾ ਚਾਚਾ। ਚਾਚਾ ਚਾਚਾ ਮੈਂ ਤਾਂ ਮਾੜੀ ਹੋਈ ਅੱਜ।
ਹੂੰ, ਠੀਕ ਆ। ਕਿਵੇਂ ਹੋਈ?
ਆ ਤੈਨੂੰ ਕੀ ਦੱਸਾਂ ਚਾਚਾ ਮੈਂ, ਜਿਹੜੀ ਤੂੰ ਗੱਲ ਕਹੀ ਸੀ ਮੈਨੂੰ ਜਿੰਦੇ ਪਿੱਛੇ, ਔਰ ਮੈਂ ਧਰਤੀ ਵਿੱਚ ਰਸਤੇ 'ਚ ਜਿੰਦਾ ਮੈਂ ਧਰਾਇਆ ਇੱਕ, ਜਦੋਂ ਮੈਂ ਗਿਆ ਦਵਾਇਆ ਤਾਂ ਤੈਨੂੰ ਘੰਟਾ ਦੇਖਣ ਉਹ ਭਾਈ ਇੱਥੇ ਜਿੰਦੇ ਪੰਛੀ ਪਏ ਨੇ, ਮੇਰਾ ਜਿੰਨੇ ਚਾਬੀ ਕੱਢ ਕੇ ਲੈ ਕੋਈ।
ਹੂੰ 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 ਅੱਛਾ, ਹੂੰ ਹੂੰ ਤੂੰ ਤਾਂ ਮੇਰੇ ਲਈ ਤਾਂ ਇਹ ਗੱਲ ਕਰਦੀ, ਕਿਸੇ ਬੱਗੇ ਕੋਲ ਨਾ ਗੱਲ ਕਰਦੀ ਨਾ।
ਕਿਉਂ, ਇਹ ਕੀ ਹੋ?
ਤੂੰ ਐ ਕਰ, ਰਿਸ਼ਤਾ ਤੇਰਾ ਕਰਾ ਦਿਆਂਗੇ, ਥੋੜੀ ਜਿਹੀ ਫੀਸ ਜ਼ਿਆਦੇ ਲੈ।
ਹਾਂ ਅੱਛਾ ਫੀਸ ਮੈਂ ਸਮਝ ਗਿਆ ਤੇਰੀ ਫੀਸ, ਮੈਂ ਲਿਆਉਣਾ
ਹੂੰ ਹੂੰ ਠੀਕ ਆ, ਲਿਆ।
ਲਿਆਉਣਾ ਚਾਹ।
ਚਲੋ ਠੀਕ ਚਾਹੀਦਾ ਹੁਣ ਚਾਚੀ ਦਾ ਹੱਲ ਤਾਂ ਕਰਤਾ ਹੁਣ ਆਪਾਂ ਨੇ। ਹੂੰ ਚੱਲ ਬਹੁਤ ਦਾ ਹੱਲ ਹੋਇਆ। ਚਾਚਾ ਹੁਣ ਦੇਖਦਾ ਵੀ ਕਰਦਾ।
ਬੱਗੇ ਦਾ ਨਜ਼ਾਰਾ ਲਿਆ ਤਾ, ਸਕੀਮ ਬਹੁਤ ਵਧੀਆ ਰਾਹ ਪਾਤੀ। ਦਾਰੂ ਕਹਿੰਦੀ ਘਰੇ ਤੇਰੇ ਕੋਲੇ ਆਇਆ ਕਰੂ, ਚੱਲ ਕੇ ਆਉਂਦੀ ਆ, ਨਾਲ ਆਉਂਦਾ ਤੱਤਾ ਠੰਡਾ, ਇਹਨੇ ਕਿਤੇ ਆਪ ਪੀਤਾ ਨਹੀਂ ਹੋਣਾ, ਮੇਰੇ ਕੋਲੇ ਚੱਲ ਕੇ ਆਉਂਦੀ ਹੈਗੀ, ਤੱਤਾ ਠੰਡਾ ਲੈ ਕੇ ਆਉਂਦਾ।
ਚਾਚਾ ਦਾ ਸਮਾਨ ਲਿਆਂਦਾ ਮੈਂ, ਆ ਲੈ ਤੇਰਾ ਸਮਾਨ ਤਾਂ ਲਾਈ ਫੇਰ ਤੂੰ ਥੱਲੇ ਤਾਂ ਲੈ ਨੂੰ, ਤੂੰ ਮੈਨੂੰ ਗੱਲ ਰਾਹ ਪਾ ਹੁਣ, ਤੇਰਾ ਸਮਾਨ ਲਿਆ ਘਰੇ ਦਾ।
ਲਿਆ ਉਹ। ਅੱਛਾ ਅੱਛਾ,
ਹਾਂ, ਉਹ ਪੱਕਾ ਹੱਲ ਕਰੀ ਤੂੰ ਮੇਰਾ।
ਤੂੰ ਹੁਣ ਇਹ ਦੱਸ ਵੀ ਰਣੇ ਹਰੂਣੇ ਵਾਲੀ ਚੱਲ ਜੂ?
ਹਾਂ, ਹਰਿਆਣਾ ਬਸ ਜੂਪੇ ਜਾ ਦੀ।
ਮੇਰੇ ਕੋਲ ਤਾਂ ਤੂੰ ਗੱਲ ਕਰਤੀ, ਬਾਹਲਾ ਉੱਬਲਿਆ ਫਿਰਦਾ, ਬੱਗੇ ਕੋਲ ਲੈ ਗੱਲ ਕਰਦੀ, ਬੱਗਾ ਜਮਾ ਭਾਰੀ ਹੋ ਜੂ ਦੇਖ ਕੇ ਹੋਰ।
ਕਿਉਂ ਬੱਗਾ ਭਾਨੀ ਮਾਰ ਤੂੰ? ਅੱਛਾ।
ਤੇ ਅਸੀਂ ਕੋਈ ਤੜਕੇ ਹੁਣ ਤਾਂ ਆਥਣਾ ਪੇਗ ਪੂਗ ਵੀ ਲਾਵਾਂਗੇ, ਕੋਈ ਸਮਝ ਨਹੀਂ ਆਉਣੀ।
ਹੂੰ ਹਾਂ,
ਤੜਕੇ ਤੇਰਾ ਹੱਲ ਇਹ ਲੱਭ ਰਿਹਾ।
ਪਤਾ ਨਹੀਂ ਤੜਕੇ ਨੂੰ।
ਨਾ ਨਾ ਬੱਗੇ ਤੇ ਮੈਂ ਕੋਈ ਤੇਰੀ ਰਾਏ ਬਣਾ ਕੇ ਅਸੀਂ ਤੇਰਾ ਕਰਦੇ ਆ।
ਅੱਛਾ, ਪੱਕੀ ਗੱਲ ਆ?
ਹਾਂ ਪੱਕੀ ਜਮਾ ਪੱਕੀ ਆ।
ਚੱਲ ਫਿਰ ਚੱਲ, ਤੜਕੇ ਆਊਂ ਫਿਰ ਤੇਰੇ ਕੋਲੇ ਮੈਂ।
ਹਾਂ ਤੜਕੇ ਆਈ ਤੂੰ ਨੌ ਦਸ ਵਜੇ।
ਠੀਕ ਆ ਚਾਚਾ, ਠੀਕ।
ਠੀਕ ਆ ਚੰਗਾ। ਕਿਤੇ ਬੰਦਾ ਵੀ ਕਲੰਨ ਜੇ ਕਿਤੇ ਬੱਗੇ ਨੂੰ ਨਾ ਦੱਸਦੇ ਵੀ ਜਿੰਦਾ ਚਾਚੇ ਨੇ ਤਰਾਇਆ ਸੀ। ਚੱਲ ਬੱਗਾ ਦਾ ਆਪਣਾ ਬੰਦਾ ਤੱਤਾ ਠੰਡਾ ਪਿਆ ਕੇ ਠੰਡਾ ਕਰ ਲਾਂਗੇ। ਹੁਣ ਤਾਂ ਹੁਣ ਤਾਂ ਤੇਲੂ ਰਾਮ ਦੇ ਬਾਹਰ ਗਈ ਢਾਲਾ ਲਹਾਵਾਂਗੇ, ਉਹ ਵੀ ਭਾਨੀਆਂ ਭੁੰਨੀਆਂ ਬਾਲੀਆਂ ਮਾਰਦਾ ਵੀ ਬੰਦੇ ਚੰਗੇ ਨਹੀਂ ਬੰਦੇ ਮਾੜੇ ਨੇ, ਬਾਲੀਆਂ ਵੱਢਵੀਆਂ ਜਿਹੀਆਂ ਕਰਦਾ। ਹੁਣ ਤਾਂ ਉੱਥੇ ਹੀ ਲਹਾਵਾਂਗੇ ਹੁਣ ਤਾਂ। ਚੱਲ ਫਿਰ।
ਉਹ ਖੜ ਜਾ ਖੜ ਜਾ ਖੜ ਜਾ ਖੜ ਜਾ, ਤੂੰ ਧਰ ਦੇ ਨੂੰ ਧਰ ਇਹਨੂੰ ਬੋਤਲ ਨੂੰ।
ਹੂੰ
ਮੇਰੇ ਨਾਲ ਹੱਥ ਲਵਾ ਦੀ, ਮੈਂ ਤਾਂ ਪੀਂਦਾ ਨਹੀਂ ਖਾਂਦਾ ਨਹੀਂ, ਮੈਂ ਤੈਨੂੰ ਮਸਾਂ ਬਚਾਇਆ ਕੱਲ ਤੂੰ ਨ- ਮੇਰੇ ਆਉਂਦੇ ਨੂੰ ਲਾ ਕੇ ਪੇਗ ਕਰੰਟ ਵਾਲੀਆਂ ਤਾਰਾਂ ਨਾਲ ਲੱਗਾ ਖੜਾ ਸੀਗਾ, ਉਹਦੇ ਨਾਲ ਲੱਗ ਜਾਂਦਾ ਜੇ ਦਾਰੂ ਘਰ ਦੀ ਤੇ ਘਰੇ ਜਾ ਕੇ ਪੀ ਲਿਆ ਕਰ। ਐਡੀ ਕੀ ਕਾਹਲੀ ਸੀ ਤੈਨੂੰ ਬੋਤਲ ਨਿਬੇੜਨ ਦੀ, ਅੱਜ ਫੇਰ ਚੱਕੀ ਬੈਠਾ ਤੂੰ। ਐ-
ਚੱਕੀ ਦਾ ਬੈਠਾ ਨਾ, ਮੈਂ ਤਾਂ ਹੁਣ ਪੇਗ ਲਾ ਕੇ ਉਹਦੇ ਕੋਲੇ ਜਾਂਦਾ ਸੀ, ਤੇਲੂ ਰਾਮ ਕੋਲੇ।
ਕਿਹਦੇ ਕੋਲੇ? ਉਹ ਤੇਲੂ ਰਾਮ ਕੋਲੇ ਤੈਨੂੰ ਜਾਣ ਦੀ ਲੋੜ ਨਹੀਂ, ਕੱਲ ਮੈਂ ਬੰਦਾ ਬਣਾਇਆ ਬਥੇਰਾ ਖੜਕਾਇਆ, ਨਾਲੇ ਉਹਨੇ ਮੈਨੂੰ ਵਧੀਆ ਚਾਹ ਪਾਣੀ ਪਿਆਇਆ, ਉਹਨੂੰ ਮੈਂ ਖੜਕਾ ਕੇ ਆਇਆ।
ਅੱਛਾ। ਹੂੰ
ਤੇਲੂ ਰਾਮ ਨਹੀਂ ਹੁਣ ਬੋਲਦਾ।
ਅੱਛਾ।
ਆਪਣੇ ਬੰਬੂ ਕੇ ਪਿਰਤੇ ਪੁਰਤੇ ਵਰਗਿਆਂ ਦੇ ਨਾਂ ਲੈ ਤੇ ਪੰਜ ਚਾਰ ਦੇ ਇੰਨੇ ਨਾਲ ਬਾਣੀਆਂ, ਇੰਨੇ ਨਾਲ ਜਿਹੜਾ ਤੇਲੂ ਰਾਮ ਠੰਡਾ ਹੋ ਗਿਆ, ਐਨੇ ਹੁਣ ਨਹੀਂ ਉਹ ਕੁਝ ਬੋਲਦਾ।
ਅੱਛਾ
ਕੋਈ ਚੱਕਰ ਨਾ ਮੰਨ, ਤੇਲੂ ਰਾਮ ਨਹੀਂ ਹੁਣ ਭਾਨੀ ਮਾਰੂ, ਆਪਣੀ ਗੱਲ ਹੀ ਇਹੋ ਜਿਹਾ ਕਰਕੇ ਆਇਆ ਮੈਂ ਉਹਦੇ ਨਾਲ, ਕੋਈ ਚੱਕਰ ਨਾ ਮੰਨ ਮੈਂ ਕਹਿੰਦਾ ਉਹਨੂੰ।
ਅੱਛਾ। ਹੂੰ
ਤੇ ਉਹਦਾ ਦੱਸ ਆਪਣੇ ਉਹ ਕੈਲੇ ਕੇ ਮੁੰਡੇ ਦਾ, ਉਹ ਆ ਮਿੰਦੀ ਦਾ, ਕੋਈ ਰਿਸ਼ਤੇ ਰੁਸ਼ਤੇ ਬਾਰੇ ਬਣਾਈ ਗੱਲ ਕਿ ਨਾ ਕੋਈ?
ਹੂੰ ਉਹ ਆਪਾਂ ਦੇਖਾਂਗੇ, ਆਪਣੇ ਹੁਣ ਹੱਥ 'ਚ ਸੈਂਕੀ ਆ ਗਈ, ਹੁਣ ਲਾ ਲਈਏ।
ਅੱਛਾ ਚੱਲ ਤੇਰਾ ਕੰਮ ਚੱਲੀ ਜਾਂਦਾ ਉਹ ਕੋਈ, ਚੱਲ ਕਾਹਨੂੰ ਕੱਲਾ ਖਾਣ ਪੀਣ ਤੇ ਵੀ ਰੱਖ, ਕੋਈ ਮਾੜਾ ਮੋਟਾ
ਹਾਂ ਮੇਰਾ ਚੱਲੀ ਜਾਂਦਾ। ਨਹੀਂ ਕਰਦੇ ਆ ਗੌਰ ਕਰੀ ਜਾਂਦੇ ਹੌਲੀ ਹੌਲੀ।
ਕਰ ਲਾ ਗੌਰ ਕੋਈ।
ਹਾਂ ਵਧੀਆ ਕਰਾਵਾਂਗੇ ਟਕਈ ਨਾ।
ਕੀ ਕਿ ਤੇਰੇ ਕੋਲੇ ਆਇਆ ਸੀ ਮੈਂ ਦੇਖਿਆ ਦੀ ਲੰਘਿਆ ਦੀ, ਕੀ ਕਹਿੰਦਾ ਦੀ ਅੱਜ ਤੈਨੂੰ ਉਹ?
ਉਹ ਕਹਿੰਦਾ ਵੀ ਮਾਰੂ ਮੈਂ ਪੰਜ ਚਾਰ ਦਿਨ ਚ ਗੇੜਾ, ਦਾਣਾ ਫੱਕਾ ਜਾਂ ਸਾਂਭ ਲਈਏ।
ਅੱਛਾ ਉਹ ਲਿਫਾਫੇ 'ਚ ਕੀ ਲਈ ਆਉਂਦਾ ਸੀ ਉਹ?
ਲਫਾਫੇ ਦਾ ਹੀ ਲੈ ਕੇ ਆਇਆ ਸੀ ਬੋਤਲ,
ਦਾ ਬੋਤਲ ਇਹਦਾ ਕਾਲਾ ਲਿਫਾਫਾ ਹੈ, ਇੱਕ ਚਿੱਟੇ ਲਿਫਾਫੇ 'ਚ ਪਤਾ ਨਹੀਂ ਕੀ ਲਈ ਫਿਰਦਾ ਸੀ ਉਹ, ਮੈਨੂੰ ਐਡਾ ਤਾਂ ਗੋਲ ਜਾਂਦੀ ਕੁਛ।
ਉਹ ਚ ਕੋਕ ਤੇ ਭੁਜੀਆ ਦੀ ਨਹੀਂ ਗੋਲ ਜੇ ਤਾਂ ਕੋਕ ਤੇ ਭੁੱਲੀਏ ਸੀ।
ਕੋਕ ਤਾਂ ਭੁੱਜਿਆ ਤਾਂ ਨਹੀਂ ਕੋਈ ਹੋਰ ਤਾਂ ਨਹੀਂ ਕੋਈ ਉਹਨੂੰ ਨਵੀਂ ਕੋਈ ਬੈਬਤ ਦੱਸਤੀ ਤੈਂ?
ਨਵੀਂ ਤਾਂ ਉਹਨੂੰ ਮਾੜਾ ਮੋਟਾ ਢਾਲਾ ਜਾ ਕਰਾਇਆ ਸੀ।
ਓਏ ਤੂੰ ਕੋਈ ਉਹਦੇ ਛੱਤਰ ਨਾ ਪਵਾ ਦੀ, ਉਹਦੇ ਇਹੋ ਜਿਹੇ ਢਾਲੇ ਲਹਾਏਗਾ ਉਹਨੂੰ ਫੜ ਕੇ ਕੁੱਟੂ ਕੋਈ, ਉਹਦੇ ਦੋ ਤਾਂ ਉਹ 'ਚ ਸਾਹ ਨੇ। ਤੂੰ ਉਹਨੂੰ ਢਾਲਾ ਵੀ ਹਿਸਾਬ ਨਾਲ ਕੋਈ ਢਾਲੇ ਢੂਲਿਆਂ 'ਚ ਨਾ ਵੜ, ਜੇ ਕੋਈ ਹੁੰਦਾ ਠੀਕ ਆ, ਨਹੀਂ ਪੰਜ ਚਾਰ ਦਿਨਾਂ ਤੱਕ ਵੋਟਾਂ ਬੂਟਾਂ ਵਾਲੀ ਚੱਲ ਪਊ, ਉਹਨੂੰ ਜਵਾਬ ਦੇ ਦਾਂਗੇ।
ਇਹਨੇ ਆਪਣਾ ਡੰਗ ਲਹੀ ਜਾਂਦਾ। ਨਹੀਂ
ਕਿਸੇ ਲੋੜ ਮੈਂ ਤੈਨੂੰ ਦੱਸ ਦੂੰ, ਕੋਈ ਸਕੀਮ ਲਾ ਕੇ ਉਹਨੂੰ ਜਵਾਬ ਦੇ ਦਾਂਗੇ।
ਠੀਕ ਆ।
ਕਾਹਨੂੰ ਉਹਨੂੰ ਢਾਲਿਆਂ ਢੂਲਿਆਂ 'ਚ ਕੋਈ ਉਹਦੇ ਗਲ ਪੈ ਜੂ। ਅੱਜ ਤੈਨੂੰ ਨਵੀਂ ਗੱਲ ਦੱਸਦਾ ਪੈਂਦਾ, ਸਾਡੇ ਬਾਰ 'ਚ ਧਰ ਗਿਆ ਕੋਈ ਜਿੰਦਾ।
ਅੱਛਾ।
ਤੈਨੂੰ ਪਤਾ ਚਰਸਤਾ ਪੈਂਦਾ, ਤੀਏ ਦਿਨ ਕੋਈ ਨਾ ਕੋਈ ਸਕੀਮ ਲਾਈ ਰੱਖਦਾ।
ਹੂੰ।
ਜਿੱਦੇ ਸਾਡੇ ਬਾਰ 'ਚ ਭੈਣ ਹਰੇਕ ਸਿਆਣਾ ਸਾਡੇ ਬਾਰ 'ਚ ਕੋਈ ਬੱਗੇ ਕੇ ਬਾਰ ਕੇ ਚਰਸਤਾ ਪੈਂਦਾ ਧਰ ਦੋ ਜਿੰਦੇ। ਮੈਂ ਆਖਿਆ, ਮੈਂ ਕਿਹਾ ਯਾਰ ਐਂ ਨਹੀਂ ਲੋਟ ਆਉਂਦੇ, ਇਹਨਾਂ ਦੇ ਰਿਸ਼ਤੇ ਤਾਂ ਇਹਨਾਂ ਦੇ ਆਪਦੇ ਨਹੀਂ ਹੁੰਦੇ, ਜਿੰਦੇ ਸਾਡੇ ਬਾਰ 'ਚ ਧਰ ਜਾਂਦੇ ਨੇ। ਅੱਜ ਮੈਂ ਲਿਆ ਕੇ ਸੀ ਸੱਤ ਜਿੰਦੇ ਲਾ ਕੇ ਲੋਕ, ਨਾਲੇ ਉਹਦੇ ਵਾਲੇ ਸਾਰੇ ਜਿੰਦਿਆਂ ਦੀ ਚਾਬੀਆਂ ਲੈ ਗਿਆ ਕੱਢ ਕੇ।
ਅੱਛਾ।
ਉਹ ਪਤਾ ਨਹੀਂ ਕਿਹੜਾ ਸੀ ਕਿਹੜਾ ਨਾ, ਮਗਰੋਂ ਮਗਰੋਂ ਆਇਆ ਹੂ ਪਿੱਟਦਾ ਹੂ, ਹੁਣ ਮੁੜ ਕੇ ਨਹੀਂ ਸਾਡੇ ਬਾਹਰ ਕੇ ਧਰਦਾ ਜਿੰਦਾ।
ਜਿੰਦਿਆਂ ਜੁੰਦਿਆਂ ਨਾਲ ਤਾਂ ਨਾ ਤਾਂ ਸੰਜੋਗ ਖੁੱਲਣ ਨਾ ਹੀ ਅੜਨਾ।
ਉਹ ਤੂੰ ਨਾ ਇਹੋ ਜਿਹੀ ਰਾਇ ਦੀ, ਮੈਨੂੰ ਪਤਾ
ਮੈਂ ਤਾਂ ਫਿਰ ਆਪਦਾ ਖਾਣ ਪੀਣ ਵੀ ਤੋਰਨਾ।
ਤੂੰ ਵੀ ਇਹੋ ਜਿਹੀਆਂ ਰਾਇਆਂ ਦਿੰਦਾ ਹੁੰਦਾ। ਹੁਣ ਤੂੰ ਨਾ ਕਿਸੇ ਨੂੰ ਇਹੋ ਜਿਹੀ ਰਾਇ ਦੇਣੀ, ਇਸ ਤੋਂ ਬਾਅਦ ਜੇ ਮੇਰੇ ਹੱਥ ਚੜ ਗਿਆ ਮੈਂ ਫੜ ਕੇ ਕੁੱਟੂ ਉਹਨੂੰ।
ਉਹ ਤੂੰ ਤਾਂ ਆਪਦਾ ਬੰਦਾ, ਕੋਈ ਨਹੀਂ ਤੈਨੂੰ ਤੱਤਾ ਠੰਡਾ ਪਿਆ ਕੇ ਟਕਿਆ ਲਾਂਗੇ।
ਨਹੀਂ ਨਹੀਂ, ਇਹੋ ਜਿਹੀ ਰਾਇ ਨਾ ਕਿਸੇ ਨੂੰ ਦੇਣੀ ਕਿਤੇ ਤੂੰ।
ਨਾ ਨਾ ਹੁਣ ਤਾਂ ਤੇਲੂ ਰਾਮ ਦੀ ਧਰਾਵਾਂਗੇ ਆਪਾਂ।
ਤੇ ਉਹ ਤੇਲੂ ਐਵੇਂ ਲੱਗਦਾ, ਤੇਲੂ ਰਾਮ ਵੀ ਬੰਦਾ ਤੱਤਾ ਹੈ ਉਹ,
ਆਹ ਤੱਤਾ ਆਪਣਾ ਕੀ ਕਰ ਲੂ, ਉਸੇ ਦੀ ਲਾਂਗੇ ਢਲਾ ਵੱਢ ਲੂ ਦੰਦੀ।
ਉਹ ਦੰਦੀ ਵੱਢ ਲੂ ਉਹ ਕਿਸੇ ਦੇ, ਐਵੇਂ ਲੱਗਦਾ ਤੈਨੂੰ ਉਹ ਬੰਦਾ ਉਹ ਵੀ ਤੇਜ਼ ਹੈ।
ਨਹੀਂ ਉਸੇ ਨੂੰ ਪੋਲਾ ਕਰਾਂਗੇ।
ਇੱਕ ਉਹਦਾ ਮਲੀਮ ਹੈ, ਇੱਕ ਇੱਕ ਮਰਿਆ ਉਹਦਾ ਮਲੀਮ ਹੈ, ਉਹੀ ਨਹੀਂ ਮਾਨ।
ਆਹ ਮਾਨ ਆਪਣਾ ਕੀ ਕਰ ਲੂ ਮਲੀਮ, ਉਸੇ ਦੀ ਲਾਹਾਂਗੇ ਹੁਣ ਢਾਲਾ ਟੱਪਾ ਸਾਰਾ।
ਹੋਰ ਚੱਲ ਤੂੰ ਇਹ ਢਾਲਿਆਂ ਢੂਲਿਆਂ ਚ ਬਾਹਲਾ ਨਾ ਵੜ, ਆਪਾਂ ਦੇਖਦੇ ਆਂ ਦੋ ਚਾਰ ਦਿਨ ਹੋਰ ਪੀ ਖਾ ਉਹ ਤੋਂ ਜੇ ਦੰਦਾ ਤੈਨੂੰ ਨਹੀਂ ਵੋਟਾਂ ਵਾਲੀਆਂ ਚੱਲ ਪੈਣਗੀਆਂ, ਤੂੰ ਵੋਟਾਂ ਉਹਨੂੰ ਆਪਾਂ ਬੜਿਆ ਤਰਿਆ ਕੇ ਜਵਾਬ ਦੇ ਉਹ ਮੈਂ ਕਹਿੰਦਾ ਦਿਖਾ ਦਿੰਨੇ ਆ ਕੋਈ ਉਹਨੂੰ ਨਾ।
ਹਾਂ ਹਾਂ ਬਸ ਚੱਲ ਪਈਆਂ, ਆਪਣਾ ਚੱਲੀ ਜਾਂਦਾ ਹੈ। ਹਾਂ ਨਿਗਾਹ ਮਰਵਾ ਦਿਆਂ।
ਉਹ ਕਹਿੰਦਾ ਕਹੇ ਜਿਹਾ ਕੁਛ ਭਾਲਦਾ ਕੋਈ ਦੱਸਿਆ ਹੋਊ ਉਹਨੇ,
ਉਹ ਤਾਂ ਕਹਿੰਦਾ ਹਰਿਆਣੇ ਵਾਲੀ ਵੀ ਚੱਲ ਜੂ,
ਐਡਾ ਤੱਤਾ ਹੋਇਆ ਫਿਰਦਾ ਹਰਿਆਣੇ ਵਾਲੀ।
ਪੂਰਾ ਉੱਬਲਿਆ ਖੜਾ।
ਯਾਰ ਹੁਣ ਭੈਣ ਹੁਣ ਕਿਹੜੀ ਹਰਿਆਣੇ ਵਾਲੀ ਚੱਕ ਲਈਏ ਉਹਨੂੰ, ਐ ਕਿਹੜਾ ਗਾਹਾਂ ਮੁੱਲ ਮਿਲਦੀਆਂ ਨੇ ਉੱਥੋਂ।
ਕੋਈ ਯੂਪੀ ਜਾਪੀ ਚੋਂ ਦੇਖ ਲਾਂਗੇ।
ਕੋਈ ਗਲ ਪਾ ਲਾਂਗੇ, ਕੋਈ ਭੈਣ ਦਾ ਕੋਈ ਘਰ ਲੁੱਟ ਕੇ ਲੈ ਜੂ।
ਆਪਾਂ ਕਿਸੇ ਟਰੱਕ ਡਰਾਈਵਰ ਨੂੰ ਕਹਿ ਦਿਆਂਗੇ ਵੀ ਤੇਰਾ ਮਾਨ ਤਾਨ ਕਰਾ ਦਿਆਂਗੇ ਪੰਜ ਦਸ ਹਜ਼ਾਰ ਰੁਪਈਆ, ਉਧਰੋਂ ਲਿਆ।
ਅੱਛਾ, ਉਹ ਟਰੱਕ ਡਰਾਈਵਰ ਤਾਂ ਹੈਗਾ ਦੀ ਬੂਟਾ, ਉਹਦੇ ਸੱਟ ਵੱਜੀ, ਨਹੀਂ ਤਾਂ ਉਹ ਆਪਣਾ ਬੰਦਾ ਸੀਗਾ ਯਾਰ। ਗੱਲ ਕਰ ਆਇਆ ਵੀ ਬੂਟਾ ਵੀ ਉਧਰ ਕਿਹੜਾ ਭੈਣ ਦੀਆਂ ਧਰੀਆਂ ਪਈਆਂ ਨੇਗੀਆਂ।
ਜੱਗੇ ਨੂੰ ਕਹਿ ਦਿਆਂਗੇ।
ਉਹ ਨਹੀਂ ਨਹੀਂ ਛੱਡ ਪਰੇ ਯਾਰ, ਕਾਹਨੂੰ ਵਿਚਾਰੇ ਦਾ ਆਪਾਂ ਹੁਣ ਆਏ ਆ, ਉਹਦਾ ਬਥੇਰਾ ਤੋਂ ਦਾਰੂ ਪਹਿਲਾਂ ਪੀ ਲਿਆ, ਉਹਦਾ ਕੋਈ ਪੁੰਨ ਖੱਟਾਂਗੇ ਮੈਂ ਕਹਿਣਾ।
ਹੂੰ ਕੋਈ ਨਹੀਂ ਕਰਾਂਗੇ ਆਪਾਂ,
ਉਹ ਮੇਰੇ ਮਨ 'ਚ ਵੀ ਕਈ ਵਾਰੀ ਰਹਿਣ ਜਾਇਆ, ਮੈਂ ਕਿਹਾ ਚੱਲ ਯਾਰ ਵਿਚਾਰੇ ਤੋਂ ਕੱਲਾ ਪੀਣ ਖਾਣ ਤੱਕ ਵੀ ਰੱਖੀਏ ਕੋਈ ਉਹਦੇ ਆਪਾਂ ਦੇਖ ਮਾਰਨੇਗਾ ਕੋਈ।
ਆਪਾਂ ਪੀਣ ਖਾਣ ਤੀ ਕਰਾਵਾਂਗੇ ਉਹ ਜੀ, ਆਪਾਂ ਸ਼ਾਮ ਵੀ ਨਹੀਂ ਪਵਾਉਂਦੇ।
ਚੱਲ ਫਿਰ ਐਂ ਕਰ ਲਈ ਯਾਰ, ਕੋਈ ਭਲਾ ਤਾਂ ਕਰੀਏ ਆਪਾਂ।
ਹਾਂ ਪੀਣ ਖਾਣ ਦੇ ਦਸ ਬੋਤਲਾਂ ਲਾ ਦੂ, ਵੀਹ ਲਾ ਦੂ।
ਚੱਲ ਤੂੰ ਟੈਨਸ਼ਨ ਨਾ ਲੈ, ਹੁਣ ਤੂੰ ਬੱਤੀ ਦਾ ਲਾ ਕੇ ਪੇਗ, ਮੈਂ ਗੇੜਾ ਮਾਰਿਆ ਮੈਂ ਫਿਰ ਤੈਨੂੰ ਮੈਂ ਛੱਡ ਕੇ ਆਉਣਾ, ਮੈਂ ਹੀ ਛੱਡ ਕੇ ਆਊਂ ਰਾਤ ਤੂੰ ਤਾਰਾਂ ਨਾ ਲੱਗ ਦੀ।
ਹੂੰ ਚੱਲ ਠੀਕ ਆ, ਚੱਲ ਚੰਗਾ,
ਚੱਲ ਚੰਗਾ ਆਉਣਾ ਮੈਂ ਗੇੜਾ ਮਾਰਿਆ ਵਾਂ।
ਚੱਲ ਠੀਕ ਹੈ, ਚੰਗਾ ਮਾਰਿਆ।